ਹਾਂਜੀ ਜਿੱਦਾਂ ਆਪ ਜੀ ਨੂੰ ਪਤਾ ਹੀ ਹੈ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਜੁੱਧ ਨਸ਼ਾ ਵਿਰੁੱਧ ਮਹਿੰਮ ਨੂੰ ਚਲਾਇਆ ਗਿਆ ਹੈ ਜੋ ਮਾਨਯੋਗ ਸੀਐਮ ਸਾਹਿਬ ਡੀਜੀਪੀ ਸਾਹਿਬ ਤੇ ਡੀਏਜੀ ਬਾਰਡਰ ਰੇਂਜ ਅਤੇ ਸੀਨੀਅਰ ਪੁਲਿਸ ਕਪਤਾਨ ਆਪਣੇ ਸ੍ਰੀ ਸ਼੍ਰੀ ਐਮਵੀ ਜੀ ਜੀ ਦੀਆਂ ਹਦਾਇਤਾਂ ਤਹਿ ਜੁੱਧ ਦੇ ਤਹਿਤ ਜੁੱਧ ਨਸ਼ਾ ਵਿਰੁੱਧ ਦੇ ਕਾਰਜ ਵੀ ਕਰਦੇ ਹੋਏ कल उसवेरे थाना करेंडा ਨੂੰ ਸਫਲਤਾ ਮਿਲੀ ਉਹਨਾਂ ਨੇ ਐਸਐਚਓ ਕਰਿੰਡਾ ਵੱਲੋਂ ਦੋ ਦੋਸ਼ੀ ਪ੍ਰੇਮ ਸਿੰਘ ਪੁੱਤਰ ਸੁਵਿੰਦਰ ਸਿੰਘ ਅਤੇ ओंकार ਸਿੰਘ ਔਰ ਹੈਪੀ ਮਹਲਾ ਹਰਗਵੰਦਪੁਰ ਸ਼ਾਟਾ ਨੂੰ 2 ਕਿਲੋ ਤਰੀਬ ਹੈਰਵਨ ਨਾਲ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਇਸ ਦੇ ਬੈਕਵਰਡ ਤੇ ਫਾਰਵਰਡ ਜਿਹੜੇ ਲਿੰਕ ਨੇ ਉਹਨਾਂ ਗਾ ਲੈ ਜਾ ਰਹੇ ਨੇ ਇਹ ਕਿੱਥੋਂ ਲੈ ਕੇ ਆਏ ਸੀਗੇ ਤੇ ਕਿੱਥੇ ਦਿਆਂ ਜਾਣਾ ਸੀਗਾ ਤੇ ਜੋ ਇਹਨਾਂ ਨੇ ਬਹੁਤ ਹੀ ਇੱਕ ਸ਼ਲਾਘਾਯੋਗ ਕੰਮ ਕੀਤਾ ਇਹਦੇ ਨਸ਼ਿਆਂ ਨੂੰ ਮਕਾਉਣ ਦੇ ਲਈ ਇਹਨਾਂ ਨੇ ਵੱਡੀ ਮਿਹਨਤ ਜਿਹੜੀ ਕੀਤੀ ਹੈ ਨਾ ਕੋਈ ਅਜੇ ਤੋਂ ਪਰਚਾ ਹੋ ਗਿਆ ਦਾ ਹਾਂਜੀ ਪ੍ਰੇਮ ਪ੍ਰੇਮ ਸਿੰਘ ਤੇ ਇੱਕ ਪਰਚਾ ਪਹਿਲਾਂ ਵੀ ਦਰਜ ਹੈ ਅ ਉਹਦਾ ਜਿਹੜਾ ਹੈਗਾ ਉਹ ਅੰਡਰ ਟ੍ਰੇਲ ਆ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਜੋ ਸਾਹਮਣੇ ਹੈ ਕਿ ਆਪ ਨੂੰ ਫਿਰ ਹੈਰੋਇਨ ਕਿੱਥੋਂ ਲੈ ਕੇ ਆਏ ਕਿ ਜਿਹੜੀ ਕੇਸ ਬੜੀ ਐ ਦੋਫੁੱਲ ਦੇ ਦੇਖੋ ਮੈਂ ਆਪ ਜੀ ਨੂੰ ਦੱਸਿਆ ਸੀ ਤੇ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਖੰਗਾਰ ਰਹੇ ਆ ਇਹ ਪਤਾ ਕਰਾਂਗੇ ਕਿ ਕਿੱਥੋਂ ਲੈ ਕੇ ਆਇਆ ਤੇ ਕਿਵੇਂ ਲੈ ਕੇ ਆਇਆ ਤੇ ਕਿੰਨੂ ਇਹਨੇ ਗਾਂ ਪਹਿਚਾਣੀ ਸੀ ਪਹਿਲਾਂ ਕਿੰਨੀਆਂ ਕੇ ਡਿਲੀਵਰੀਆਂ ਕਨਸਾਈਨਮੈਂਟ ਸ਼ਹਿਰ-ਸ਼ਹਿਰ ਵੱਖ-ਵੱਖ ਜਿੱਦਿਆਂ ਪੰਜਾਬ ਵਿੱਚ ਸਪਲਾਈ ਕਰਦੇ ਸੀ ਫਿਲਹਾਲ ਤਾਂ ਅਜੇ ਇਹਦੀ ਮੁੱਢਲੀ ਪੁੱਛਗਿੱਛ ਤੋਂ ਇਹ ਪਹਿਲੀ ਵਾਰੀ ਸੀਗਾ ਪਰ ਇਹ ਤਫ਼ਸੀਲ ਤਰ੍ਹਾਂ ਜੋ ਵੀ ਸਾਹਮਣੇ ਆਏਗਾ ਆਪਾਂ ਦੱਸ ਦਿੰਦਾ ਜਾਈਂਗਾ ਕੰਮ ਕੀ ਕਰਦੇ ਆ ਇਹ ਕੰਮ ਆਪਣਾ ਇਹ ਝਾੜੀ ਦੱਪਾ ਹੀ ਕਰਦੇ ਆ ਕੋਈ ਇਹਨਾਂ ਦਾ ਕੋਈ ਖਾਸ ਕੰਮ ਨਹੀਂ ਹੈਗਾ ਇਹਨਾਂ ਦੀ ਉਮਰ 24 ਤੋਂ 23-24 ਸਾਲ ਆ ਇਹਨਾਂ ਦੋਨਾਂ ਦੀ ਕੋਈ ਯੂਨੀਵਰਸਿਟੀ ਦੇ ਦੌਰਾਨ ਜਿਹੜੀ ਇਹ ਲੀਡ ਮਿਲਦੀ ਸੀ ਇਹਨਾਂ ਨੂੰ ਕਨਸਾਈਨਮੈਂਟ ਦਿੱਤੋ ਦੀ ਕੀ ਪੱਧਰ ਲੱਗਾ ਕਿੱਥੋਂ ਹੈ ਕਿਸੇ ਛਾਰੇ ਦੇ ਸਾਰਾ ਨੈਟਵਰਕ ਕਰਕੇ ਚਲਾ ਰਹੇ ਸੀ ਦੇਖੋ ਇਹਨਾਂ ਦੇ ਅਸੀਂ ਫੋਨ ਕਬਜ਼ੇ ਵਿੱਚ ਲਏ ਨੇ ਉਹਨਾਂ ਦੇ ਅਹ ਉਹਨਾਂ ਅਨਲਿਸਿਸ ਕਰਕੇ ਉਸ ਤੋਂ ਪਤਾ ਕਰਾਂਗੇ ਕਿ ਕਿਸ ਲੋਕੇਸ਼ਨ ਤੇ ਪੁੰਹਦੇ ਨੇ ਕੀ ਕਰਦੇ ਸੀਗੇ ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲੀ ਜਾਈ ਜਿਹੜੀ ਪਾਕਿਸਤਾਨ ਤੋਂ ਹੈਵਨ ਦੀਆਂ ਆਂਗਰੇਜ਼ ਦੇਤੀ ਉਹਨਾਂ ਤੇ ਇਹਨਾਂ ਦਾ ਕੋਈ ਵਾਪਸੀ ਦਾ ਉੱਥੋਂ ਲੈ ਕੇ ਆਉਂਦੇ ਵੀ ਨਾ ਅੱਗੇ ਅਪਾਇਰ ਸੀ ਜਿਖੋ ਮੈਂ ਆਪ ਜੀ ਨੂੰ ਪਹਿਲਾਂ ਹੀ ਦੱਸਿਆ ਕਿ ਇਹਦੇ ਬਾਰੇ ਅਸੀਂ ਦਰਾਨੇ ਤਰਤੀਸ਼ ਪਤਾ ਕਰਾਂਗੇ ਕਿ ਇਹ ਡਰੋਨਾਂ ਹੀ ਮਗਾਉਂਦੇ ਨੇ ਜਾਂ ਕਿਸ ਤਰ੍ਹਾਂ ਲੈਂਦੇ ਨੇ ਇਸ ਤਰ੍ਹਾਂ ਦੇ ਜੋ ਵੀ ਸਾਹਮਣੇ ਆਏਗਾ ਵੀ ਦੱਸੋ ਮੇਰੇ ਮਾਨ ਇਹ ਕੀ ਕਰਦਾ ਤੂੰ ਇਹ ਐਕਟਿਵ ਸੀ ਇੱਕ ਕੰਮ ਦੇ ਨਿਆ ਦੇ ਪੇਪਲਿਆ ਫਿਰ ਮੈਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਮੋਡਲੀ ਪੁੱਛ ਕੇ ਤੋਂ ਤਾਂ ਇਹ ਕਹਿੰਦੇ ਨੇ ਅਸੀਂ ਪਹਿਲੀ ਵਾਰੀ ਲੈ ਕੇ ਆਏ ਆ ਪਰ ਤਵਨੀ ਚੱਲ ਰਹੀ ਹੈ ਜੋ ਵੀ ਗਾਮਨੇ ਆਏਗਾ ਉਹ ਰਿਮਾਂਡ ਵਗੈਰਾ ਆਏ ਪੇ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸ ਕੀਤਾ ਜਾ ਰਿਹਾ ਹੈ ਮੈਂ ਤੁਹਾਨੂੰ ਪਹਿਲਾਂ ਹੀ ਇਸ ਬਾਰੇ ਬੇਨਤੀ ਕਰ ਚੁੱਕਾ ਤੇ ਇਸ ਬਾਰੇ ਪਤਾ ਕਰਨ ਵਾਸਤੇ ਅਸੀਂ ਰਿਮਾਂਡ ਰੱਖਤਾ ਰਮਾਂਡ ਲੈ ਕੇ ਪੁੱਛਗਿਸ਼ ਕਰਾਂਗੇ ਬ੍ਰੀਕਿੰਗ ਨਾਲ ਜਾ ਕੇ ਵੀ ਕਿਸ ਨੂੰ ਇਹ ਅਕਸਰ ਅਕਸਰ ਗੱਲ ਤਾਂ ਇਹ ਆਦੀ ਕਿ ਲਾਲਚ ਇਹਨਾਂ ਨੂੰ ਦਿੱਤਾ ਜਾਂਦਾ ਜੋ ਨਵੇਂ ਨਵੇਂ ਹੁੰਦੇ ਆਏ ਕਿ ਵੇਚੇ ਦਾਂਗੇ ਜਾਂ ਹੋਰ ਨਹੀਂ ਤਰੀਕੇ ਦੇ ਲਾਲਚ ਹੋਏਗੇ ਕੰਮ ਕਰਵਾਉਂਦੇ ਕੋਈ ਨਾ ਦਸਤੂਰ ਲਾਲਚ ਹੋਵੇ ਨਾ ਤੁਹਾਨੂੰ ਪੈਸੇ ਕਰਦੇ ਨਹੀਂ ਦੇਖੋ ਨੰਨੂ ਇਹ ਕੋਈ ਵੀ ਕੰਮ ਕਰਦਾ ਬੰਦਾ ਲਾਲਚ ਨੂੰ ਕਰਦਾ ਇਹਦੇ ਬਾਰੇ ਵੀ ਤਫਤੀਸ਼ ਕਰਾਂਗੇ ਜੋ ਆਏਗਾ ਉਹ ਦੱਸਾਂਗੇ